ਨਮਸਕਾਰ ਜੀ ਤੁਸੀਂ ਦੇਖ ਰਹੇ ਹੋ ਪਠਾਨਪੁਰ ਸਟਾਰ ਮੀਡੀਆ ਮੈਂ ਤੁਹਾਡਾ ਦੋਸਤ ਮਾਨੂ ਜੀ ਦੱਸਦੀ ਹੈ ਕਿ ਖੇਡਾਂ ਦਾ ਸਾਡਾ ਜੀਵਨ ਦੇ ਵਿੱਚ ਬਹੁਤ ਹੀ ਮਹੱਤਵਪੂਰਨ ਹੈ ਖੇਡਾਂ ਖੇਡਣਾ ਸਾਡਾ ਸਰੀਰ ਜਿਹੜਾ ਤੰਦਰੁਸਤ ਰਹੇਗਾ ਬੜੀ ਟੰਗ ਨਮਲ ਕੇ ਸਰੀਰ 'ਚ ਫੁੱਲਤੀ ਰਹੇਗੀ ਔਰ ਜਿਹੜਾ ਨਸ਼ੇ ਵੱਲ ਧਿਆਨ ਨਹੀਂ ਜਾਏਗਾ ਇੱਧਰ ਆ ਤੁਹਾਨੂੰ ਦੱਸਾਂਗੇ ਕਿ ਜ਼ਿਲ੍ਹਾ ਪਠਾਨਪੁਰ ਦਾ ਜਿਹੜਾ ਬੇਗੋਵਾਲ ਪੈਰਾਗਰ ਬੇਗੋਵਾਲ ਦੇ ਪਿੰਡ ਪੈਦਾ ਉੱਥੇ ਦੂਸਰਾ ਜਿਹੜਾ ਹਾਕੀ ਦਾ ਟੂਰਨਾਮੈਂਟ ਕਰਵਾਇਆ ਗਿਆ ਜਿਸ ਦੇ ਵਿੱਚ ਜਿਹੜਾ ਚੇਅਰਮੈਨ ਹੈ ਹਰ ਸ਼ਰਮਾ ਜੀ ਵੀ ਪਹੁੰਚੇ ਨੇ ਸਮਝਾ ਵੀ ਗੱਲ ਕਰਾ ਦੇ ਕੀ ਮਾਰਾ ਮੈਸੇਜ ਹੈ ਔਰ ਪੁਰਪਤਾ ਇਕ ਬਿਜਿੰਦਰਪਾਲ ਦਾ ਕੀ ਕਹਿਣਾ ਉਹ ਵੀ ਤੁਹਾਨੂੰ ਦੱਸਾਂਗੇ ਦੱਸ ਦੇਣਾ ਤੁਹਾਨੂੰ ਦੇ ਦੇ ਜਲਦੀ ਦੇ ਹਾਂ ਨੰਬਰ ਪੱਤੀ ਤੋਨਾ ਮੈਂ ਡਿਕ ਕਰਾਇਆ ਗਿਆ ਬੇਗੂ ਬਾਲ ਦੇ ਵਿੱਚ ਕੀ ਤੋ ਕੁਜੜਾ ਹਾਕੀ ਦਾ ਟੂਰਨਾਮੈਂਟ ਕਰਾਇਆ ਜੂਤ ਕਲੱਬ ਬੇਗੋਵਾਲ ਤਰਾਂਗੜ ਔਰ ਮੇਰੇ ਸਾਥੀ ਹਰਜੀਤ ਸਾਹਿਬ ਦਾ ਸਰਪੰਚ ਔਰ ਰਟਾਇਰ ਗਰਦੌਰ ਸਾਹਿਬ ਇਹਨਾਂ ਦੀ ਰਣਬਾਈ ਥਲੇ ਉਹ ਜਿਹੜਾ ਹਾਕੀ ਦਾ ਟੂਰਨਾਮੈਂਟ ਕਰਾਇਆ ਗਿਆ ਮੇਰੇ ਵੱਲੋਂ ਇਹਨਾਂ ਨੂੰ ਲੱਖ ਲੱਖ ਵਧਾਈ ਹੈ ਔਰ ਬਾਬੇ ਨਾਨਕਾ ਕੀ ਮੇਰੀ ਅਰਦਾਸ ਹੈ ਕਿ ਸਾਡੀ ਟੀਮ ਦੇ ਉੱਤੇ ਬਾਬੇ ਨਾਨਕ ਦਾ ਮੇਰ ਭਰਿਆ ਹੱਥ ਰਹੇ ਇਹ ਸਾਡੀ ਟੀਮ ਜਿਹੜੀ ਹੈ ਜਿਸ ਤਰ੍ਹਾਂ ਹਰ ਸਾਲ ਹਾਕੀ ਦਾ ਟੂਰਨਾਮੈਂਟ ਕਰਾਉਂਦੇ ਨੇ ਉਸੇ ਤਰ੍ਹਾਂ ਕਰਾਉਂਦੇ ਰਹਿਣ ਤਰੱਕੀਆਂ 'ਚ ਰਹਿਣ ਔਰ ਖਾਸ ਤੌਰ 'ਤੇ ਜਿਹੜੇ ਸਾਡੇ ਜ਼ਿਲ੍ਹੇ ਪਠਾਨਕੋਟ ਦੇ ਵਿੱਚ ਇਹ ਟੂਰਨਾਮੈਂਟ ਕਰਾਇਆ ਗਿਆ ਹਾਕੀ ਦੇ ਪੈਸੇ ਵੀ ਤਾਰਾਗੜ ਤੋਂ ਬਹੁਤ ਮਸ਼ਹੂਰ ਹੈ ਸ਼ਾਦੀਪੁਰ ਤੋਂ ਤਾਰਾਗੜ ਤੋਂ ਯਰੇ ਝੇਲੇ ਤੋਂ ਰੇੁਰਲੇ ਪਾਸੇ ਤੰਗਉਸ਼ਾਤੂ ਇਹ ਪੰਜ ਸੱਤ ਪਿੰਡ ਨੇ ਇਹ ਹਾਕੀ ਦੇ ਬਹੁਤ ਮਾਇਰ ਨੇ ਔਰ ਕਾਫੀ ਮੁੰਡੇ ਗਾਂ ਵਧੇ ਆ ਔਰ ਮੈਂ ਖਾਸ ਤੌਰ ਤੇ ਤੇ ਨੌਜਵਾਨਾਂ ਨੇ ਗੱਲ ਕਹਿਣਾ ਚਾਹੁੰਦਾ ਖੇਡੋ ਵੀ ਜ਼ਰੂਰੀ ਹਰ ਤਰ੍ਹਾਂ ਦੀ ਗੇਮ ਖੇਡਣੀ ਚਾਹੀਦੀ ਹੈ ਤੇ ਪੜ੍ਹਨਾ ਵੀ ਬਹੁਤ ਜ਼ਰੂਰੀ ਹੈ ਜਿਤੇ ਨਾਲ ਨਾ ਪੜ੍ਹਨਾ ਉਤੇ ਨਾਲ ਨਾਲ ਸਾਡੀ ਸੰਸਕ੍ਰਿਤੀ ਆਪਣੇ ਆਪਣੇ ਮਾਪਿਓ ਦੀ ਸੇਵਾ ਕਰਨਾ ਵੀ অতি ਜ਼ਰੂਰੀ ਹੈ ਅੱਜ ਜਿਹੜੇ ਦੇਸ਼ ਔਰ ਸੂਬੇ ਦੇ ਵਿੱਚ ਹਾਲਾਤ ਚੜਲੇ ਆ ਨਸ਼ਾ ਦਾ ਦੌਰ ਚੜਲੇ ਆ ਬੇਰੋਜ਼ਗਾਰੀ ਬਹੁਤ ਜ਼ਿਆਦਾ ਹੈ ਮਹਿੰਗਾਈ ਬਹੁਤ ਜ਼ਿਆਦਾ ਹੈ ਮੇਰੀ ਨੌਜਵਾਨਾਂ ਅਗੇ ਬੇਨਤੀ ਹੈ ਗਈ ਖੇਡਾਂ ਵਾਲੇ ਪਾਸੇ ਧਿਆਨ ਰੱਖੋ ਪੜ੍ਹਨ ਵਾਲੇ ਪਾਸੇ ਧਿਆਨ ਰੱਖੋ ਸੇਵਾ ਭਾਵ ਵਾਲੇ ਪਾਸੇ ਧਿਆਨ ਰੱਖੋ ਭਗਤੀ ਭਾਵ ਵਾਲੇ ਪਾਸੇ ਧਿਆਨ ਰੱਖੋ ਫਿਰ ਰੱਬ ਵੀ ਖੁਸ਼ ਹੋਏਗਾ ਮਾਪਿਓ ਖੁਸ਼ ਹੈ ਤੇ ਰੱਬ ਵੀ ਖੁਸ਼ ਹੈ ਤੇ ਫਿਰ ਜਦੋਂ ਰੱਬ ਖੁਸ਼ ਹੈ ਮਾਪਿਓ ਖੁਸ਼ ਹੈ ਤੇ ਬੱਚਾ ਜਿਹੜਾ ਉਹ ਤਰੱਕੀ ਕਰੇਗਾ ਨਸ਼ਾ ਨਛੇੜਿਆ ਉਹ ਤਿਆਗ ਕੇ ਤੇ ਤੁਸੀਂ ਵਧੀਆ ਤਰੀਕੇ ਦੇ ਨਾਲ ਆਪਣੀ ਸਿਹਤ ਕਾਇਮ ਕਰੋ ਜਿਹੜੇ ਕੋ ਨਸ਼ਿਆਂ ਤੇ ਬੰਦੇ ਬੱਚੇ ਹੈਗੇ ਆ ਉਹਨਾਂ ਨੂੰ ਥੋੜਾ ਗਾਈਡ ਕਰਕੇ ਤੇ ਗੇਮ ਵਾਲੇ ਪਾਸੇ ਪਾਉਣਾ ਚਾਹੀਦਾ ਇਹ ਮੇਰੇ ਬੱਚਿਆਂ ਨੂੰ ਸੰਦੇਸ਼ ਸਮਝ ਲੋ ਜਾਂ ਬੱਚਿਆਂ ਨੂੰ ਗਾਈਡੈਂਸ ਸਮਝ ਲੋ ਇਹ ਮੈਂ ਉਹਨਾਂ ਨੂੰ ਕਹਿ ਤਾ ਚਾਹਾਂ ਬਹੁਤ ਬਹੁਤ ਮੇਰੀ ਟੀਮ ਦਾ ਔਰ ਜਿਹੜੇ ਨੌਜਵਾਨ ਸਾਥੀ ਆਏ ਉਹਨਾਂ ਸਾਰਿਆਂ ਦਾ ਧੰਨਵਾਦ ਹੈ ਜੈ ਹਾਂ ਜੀ ਸਰ ਇਹ ਕਹਣਾ ਚਾਹੁੰਦੇ ਜਿਹੜੀ ਜੀ ਹਾਕੀ ਦੀ ਕਿਹੜਾ ਟੂਰਨਾਮੈਂਟ ਸੀ ਜਾਂ ਕੀ ਮੈਸੇਜ ਹੈਗਾ ਜੀ ਸਰ ਸੈਕੰਡ ਹਾਕੀ ਦਾ ਜਿਹੜਾ ਟੂਰਨਾਮੈਂਟ ਆਪਾਂ ਕਰਾਇਆ ਔਰ 6 ਸਾਈਡ ਟੂਰਨਾਮੈਂਟ ਹੈ ਗਰਾਊਂਡ ਦੀ ਜਿਹੜੀ ਘਾਟ ਹੈ ਉੱਥੇ ਔਰ ਆਪਾਂ ਪ੍ਰੋਮਿਸ ਵੈਸੇ ਕੀਤਾ ਹੋਇਆ ਕਿ ਕਿਤੇ ਮਹਾਰਾਜ ਮੁੜ ਕੇ ਟਾਈਮ ਦੇਵੇਗਾ ਬੇਗੋਲ ਤਾਰਾਗੜ ਜਿਹੜੇ ਗਰਾਊਂਡ ਆਪਾਂ ਬਣਾਵਾਂਗੇ ਵੈਸੇ ਤੇ ਜਿਹੜੀ ਸਰਪੰਚ ਬਣੇ ਨੇ ਮੌਜੂਦਾ ਮੰਤਰੀ ਸਾਹਿਬ ਦੇ ਉਹਨਾਂ ਨੇ ਵੀ ਇਹ ਪ੍ਰੋਮਿਸ ਕੀਤਾ ਕਿ ਗਰਾਊਂਡ ਦੇਾਂਗੇ ਆਪਾਂ ਬੇਗੋਲ ਤਾਰਾਗੜ ਨੂੰ ਜਿਹੜਾ ਕਿ ਬਹੁਤ ਵੱਡਾ ਕਸਬਾ ਔਰ ਆਪਾਂ ਉਹਦੇ ਉੱਤੇ ਕੀਤਾ ਵੀ ਹੈਗਾ ਥੋੜਾ ਉਹ ਤਾਂ ਅਮਲ ਕੀਤਾ ਦਾ ਜਗਾ ਉੱਥੇ ਪਈ ਹੈ ਲੇਕਿਨ ਉਹਨੂੰ ਥੋੜਾ ਮੈਨੇਜ ਕਰਨ ਦੀ ਲੋੜ ਆ ਤੇ ਐਮਐਲਏ ਸਾਹਿਬ ਨਾਲ ਸਾਡਾ ਗੱਲ ਹੋਇਆ ਦਾ ਦੁਰਭਾਗੇ ਨਾਲ ਅਸੀਂ ਇਲੈਕਸ਼ਨ ਹਾਰ ਗਏ ਸੀਗੇ ਉਹਦੇ ਬਾਅਦ ਨਹੀਂ ਚੱਲੇ ਲੇਕਿਨ ਟੂਰਨਾਮੈਂਟ ਆਪਾਂ ਉਦਾਂ ਹੀ ਚਾਲੂ ਰੱਖੇ ਨੇ ਹੁਣ ਅਗਲਾ ਅਸੀਂ ਜਿਹੜਾ ਟੂਰਨਾਮੈਂਟ ਉਹ ਮਈ ਮਹੀਨੇ ਕਰਾਣਾ ਆਪਾਂ ਐਮਐਲਏ ਸਾਹਿਬ ਆ ਨਹੀਂ ਸਕੇ ਇੱਥੇ ਉਹ ਥੋੜੀ ਤबीयत ਦੀ ਵਿਗੜ ਗਈ ਸੀ ਲੇਕਿਨ ਉਹਨਾਂ ਨੇ ਜ਼ਰੂਰ ਆਣਾ ਹੈਗਾ ਔਰ ਮੈਂ ਨੌਜਵਾਨਾਂ ਅੱਗੇ ਬੇਨਤੀ ਕਰਾਂਗਾ ਕੀ ਖਾਸ ਕਰ ਪਰਿਵਾਰ ਜਿਹੜੇ ਨੇ ਉਹ ਜਰੂਰ ਖੇਡਾਂ ਦੇ ਵਿੱਚ ਬੱਚਿਆਂ ਨੂੰ ਭੇਜੋ ਇੱਕ ਤੇ ਨੌਕਰੀ ਦਾ ਉਹਦੇ ਵਿੱਚ ਬੜਾ ਚਾਂਸ ਬਣ ਜਾਂਦਾ ਜਿੱਦਾਂ ਫੌਜ ਚ ਗਏ ਨੇ ਜਾਣਾ ਜਾਂ ਕੋਈ ਹੋਰ ਮਹਿਕਮੇਸ ਜਾਣਾ ਉਹਦੇ ਵਿੱਚ ਵੀ ਉਹਦਾ ਕੋਟਾ 5% ਹੈਗਾ ਇਹਦੇ ਨਾਲ ਨਾਲ ਇੱਕ ਤੇ ਸਰੀਰ ਜਿਹੜਾ ਤੰਦਰੁਸਤ ਰਹਿੰਦਾ ਬੰਦੇ ਦਾ ਜੇ ਕੁਝ ਵੀ ਨਾ ਕਮਾਇਆ ਤੁਸੀਂ ਜ਼ਿੰਦਗੀ ਚ ਜਦ ਬੱਚੇ ਦਾ ਸ਼ਰੀਰ ਹੀ ਬਣ ਗਿਆ ਵਧੀਆ ਕਰਕੇ ਤੇ ਸਮਝ ਲਓ ਉਹੀ ਕਮਾਈ ਆ ਅਜ ਦੇ ਯੁੱਗ 'ਚ ਕਿਉਂਕਿ ਨਸ਼ਾ ਬਹੁਤ ਵੱਧ ਗਿਆ ਸੋ ਮੈਂ ਐਮਐਲਏ ਸਾਹਿਬ ਮਿਸ ਕੀਤਾ ਉਹ ਟੂਰਨਾਮੈਂਟ ਇਸ ਕਰਕੇ ਇਹ ਜਿਹੜੀ ਵਾਈਟ ਐਮਐਲਏ ਸਾਹਿਬ ਦੀ ਆਪਾਂ ਲਈ ਹੈ ਕਿ ਉਹਨਾਂ ਦੇ ਬਿਨਾ ਜਿਹੜਾ ਕੰਮ ਸਾਡਾ ਬੇਸ਼ੱਕ ਬਹੁਤ ਰਸ਼ ਪਿਆ ਬਹੁਤ ਸਾਰੇ ਆਏ ਪਰ ਲੇਕਿਨ ਉਹਨਾਂ ਨੂੰ ਯਾਦ ਸਾਰਿਆਂ ਨੇ ਕੀਤਾ ਸੋ ਬਹੁਤ ਮਿਹਰਬਾਨੀ ਹੈ ਐਮਐਲਏ ਸਾਹਿਬ ਦੀ ਕਿ ਉਹ ਇਨਾ ਪਿਆਰ ਸਾਨੂੰ ਦਿੰਦੇ ਆ ਔਰ ਮਹਾਰਾਜ ਕਰੇਗੀ ਉਹਦਾ ਪਿਆਰ ਬਣਿਆ ਰਵੇ ਇਦਾਂ ਔਰ ਅਗਲਾ ਟੂਰਨਾਮੈਂਟ ਜਿਹੜਾ ਮਈ ਚ ਕਰਾਣਾ ਉਹ ਮੇਰੇ ਵੱਲੋਂ ਕਰਾਇਆ ਜਾਣਾ ਸਾਰਾ ਹੀ ਤੇ ਉਹਦੇ ਵਿੱਚ ਐਮਐਲਏ ਸਾਹਿਬ ਜਿਹੜੇ ਆ ਚੀਫ ਗੈਸਟ ਰਹਿਣਗੇ ਉਹਾਂ ਦੀ ਸਿਹਤ ਦੀ ਆਪਾਂ ਦੁਆ ਪ੍ਰਮਾਤਮਾ ਅਗੇ ਜਰੂਰ ਕਰਾਂਗੇ ਉਹਨਾਂ ਦੀ ਬਹੁਤ ਲੋੜ ਐ ਇਸ ਟਾਈਮ ਸਮਾਜ ਨੂੰ ਕਿਉਂਕਿ ਐਸੇ ਬੰਦੇ ਜਿਹੜੇ ਸਮਾਜ ਦੀ ਸੇਵਾ ਕਰਨ ਵਾਲੇ ਉਹ ਘੱਟ ਨੇ